ਇੱਕ ਭੰਡ ਨੂੰ ਬਣਾਤਾ ਸੀ ਮੁੱਖ ਮੰਤਰੀ, ਜਿਹਨੂੰ ਕੰਮ ਤਾਂ ਕੁਝ ਆਂਦਾ ਨਹੀਂ, ਇਕੱਲੇ ਗੱਲਾਂ ਆਂਦੀਆਂ ਨੇ। ਹੁਣ ਚਲੋ ਗੱਲਾਂ ਤਾਂ ਮਾਰੀ ਜਾ ਰਿਹਾ ਹੈਗਾ, ਲੇਕਿਨ ਮਾੜਾ ਮੋਟਾ ਕਾਨੂੰਨ ਵਿਵਸਥਾ ਵਾਸਤੇ ਕੋਈ ਐਸਐਸਪੀਆਂ ਦੀ ਮੀਟਿੰਗ ਬੁਲਾ। ਬਾਦਲ ਸਾਹਿਬ ਹਰ ਮਹੀਨੇ, ਹਰ ਹਫਤੇ ਐਸਐਸਪੀ ਦੀ ਮੀਟਿੰਗ ਕਰਿਆ ਕਰਦੇ ਸੀ। ਅਖਬਾਰ 'ਚ ਕੋਈ ਖਬਰ ਆ ਜਾਏ, ਨਾਲ ਦੀ ਨਾਲ 6 ਵਜੇ ਸਵੇਰੇ ਫੋਨ ਚਲੇ ਜਾਂਦਾ ਸੀ। ਅੱਜ ਤੁਸੀਂ ਦੱਸੋ ਮੁਕਤਸਰ 'ਚ ਕਿਵੇਂ ਪੈਸੇ ਲੁੱਟ ਕੇ ਕਤਲ ਦਾ ਮਾਮਲਾ ਹੋਇਆ, ਪੈਸੇ ਲੁੱਟਣ ਦਾ ਮਾਮਲਾ। ਤੁਸੀਂ ਕੋਈ ਚੈਨਲ ਟੀਵੀ ਦਾ ਚਲਾ ਲਓ, ਕੱਲੇ ਲੁੱਟਾਂ ਖੋਹਾਂ, ਕਤਲ, ਫਿਰੌਤੀਆਂ, ਬਸ ਆਹੀ ਖਬਰਾਂ ਆ ਰਹੀਆਂ ਨੇ ਤੇ ਕੋਈ ਖਬਰ ਨਹੀਂ ਦੇਖਣ ਨੂੰ ਮਿਲਦੀ ਕਿ ਮੁੱਖ ਮੰਤਰੀ ਨੇ ਪੁਲਿਸ ਨੂੰ ਪੁੱਛਿਆ ਵੀ ਤੁਹਾਡੇ ਰਾਜ 'ਚ ਹੋ ਕੀ ਰਿਹਾ ਹੈ, ਇਹ ਕਿਹਨੂੰ ਫੜਿਆ ਤੇ ਕਿਹਨੂੰ ਸਜ਼ਾ ਦਿੱਤੀ, ਇਹਨੂੰ ਠੱਲ ਪਾਉਣ ਵਾਸਤੇ ਕੀ ਹੋ ਰਿਹਾ ਹੈ। ਨਾ ਨਸ਼ਿਆਂ ਨੂੰ ਰੋਕਣ ਵਾਸਤੇ ਕੁਝ ਕੀਤਾ ਜਾ ਰਿਹਾ ਹੈ, ਨਾ ਕਾਨੂੰਨ ਵਿਵਸਥਾ ਨੂੰ ਕੁਝ ਕਰਨ ਵਾਸਤੇ ਤੇ ਨਾ ਹੀ ਪ੍ਰਸ਼ਾਸਨ ਦੇ ਨਾਲ ਕੋਈ ਮੀਟਿੰਗ ਪਈ ਵੀ ਲੋਕਾਂ ਦੀ। ਅੱਜ ਲੋਕਾਂ ਵਿੱਚ ਹਾਹਾਕਾਰ ਮਚਿਆ ਹੋਇਆ ਹੈ। ਪਿੰਡਾਂ 'ਚ ਮੈਂ ਜਾਂਦੀ ਹਾਂ, ਸਾਫ਼ ਸੁਥਰਾ ਪਾਣੀ ਨਹੀਂ ਆ ਰਿਹਾ। ਲੋਕਾਂ ਦੇ ਮੀਂਹ ਦੇ ਨਾਲ ਬੁਰਾ ਹਾਲ, ਗੰਦੇ ਪਾਣੀ ਓਵਰਫਲੋ ਹੋ ਰਿਹਾ ਹੈ, ਪੀਣ ਦਾ ਪਾਣੀ ਤੱਕ ਨਹੀਂ ਹੈਗਾ। ਇਹਨਾਂ ਦੇ ਕਾਰਡ ਕੱਟੇ। ਹੁਣ ਗਰੀਬ ਨੂੰ 30 ਕਿਲੋ ਕਣਕ ਦਿੰਦੇ ਸੀ, 5 ਕਿਲੋ ਦੇ ਨਾਲ ਤੁਸੀਂ ਇਹਨਾਂ ਦਾ ਰਾਸ਼ਨ ਦੇ ਕਾਰਡ ਕੱਟਤੇ, ਰਾਸ਼ਨ ਕੱਟਤਾ, ਇਹਨਾਂ ਦਾ ਨਰੇਗਾ ਦਾ ਕੰਮ ਬੰਦ ਹੈ, ਇਹਨਾਂ ਦੇ ਸ਼ਗਨ ਦੇ ਚੈੱਕ ਬੰਦ ਹੈ, ਇਹਨਾਂ ਦੇ ਵਜ਼ੀਫੇ ਬੰਦ ਨੇ। ਕੋਈ ਤਾਂ ਇਹਨਾਂ ਨੂੰ ਸਹੂਲਤ ਮਿਲ ਨਹੀਂ ਰਹੀ। ਇੱਥੇ ਤੱਕ ਆਯੁਸ਼ਮਾਨ ਦਾ ਕਾਰਡ ਦਾ ਕੰਮ ਵੀ ਬੰਦ ਹੋ ਗਿਆ ਪੰਜਾਬ 'ਚ, ਇਹਦੀ ਨਲਾਇਕੀ, ਮੁੱਖ ਮੰਤਰੀ ਦੀ ਨਲਾਇਕੀ ਕਰਕੇ। ਫਿਰ ਪੰਜਾਬ ਦੀ ਜਨਤਾ ਕਿੱਥੇ ਜਾਏ?
ਮੈਡਮ, ਅਕਾਲ ਤਖਤ ਸਾਹਿਬ ਤੇ ਸੁੱਚਾ ਸਿੰਘ ਨਿਗਾਹ ਤੇ ਮਨਪ੍ਰੀਤ ਬਾਦਲ ਵੀ ਸਪਸ਼ਟੀਕਰਨ ਲੈ ਕੇ ਪੇਸ਼ ਹੋਏ ਆ, ਕੀ ਲੱਗਦਾ ਦੂਜੀ ਕਿਸ ਤਰ੍ਹਾਂ
ਅਕਾਲ ਤਖਤ ਸਾਹਿਬ ਸਿੱਖ ਪੰਥ ਦੇ ਮਹਾਨ ਸਥਾਨ ਹੈ, ਸਿੱਖ ਪੰਥ ਦੀ ਸ਼ਾਨ ਹੈ ਤੇ ਜਿਹੜਾ ਉਹਨਾਂ ਦੇ ਵਿੱਚੋਂ ਉਹਨਾਂ ਵੱਲੋਂ ਆਦੇਸ਼ ਦਿੱਤੇ ਜਾਂਦੇ ਨੇ, ਸੁਖਬੀਰ ਜੀ ਵੀ ਇੱਕ ਨਿਮਾਣੇ ਸਿੱਖ ਵੱਖੋਂ ਉਹ ਉੱਥੇ ਪੇਸ਼ ਹੋਏ ਨੇ ਤੇ ਜਿਹੜੇ ਵੀ ਉਹਨਾਂ ਤੋਂ ਸਜ਼ਾ ਦਿੱਤੀ ਜਾਊਗੀ, ਜਿਵੇਂ ਉਹਨਾਂ ਨੇ ਕਿਹਾ ਕਿ ਕੋਈ ਮੀਟਿੰਗ ਨਹੀਂ ਕਰਨੀ, ਕੋਈ ਬਿਆਨਬਾਜ਼ੀ ਨਹੀਂ ਕਰਨੀ, ਆਪਣੀ ਸਾਰੀ ਪਾਰਟੀ ਬੈਠੀ ਹੋਈ ਹੈ ਉਹਨਾਂ ਦੇ ਆਦੇਸ਼ਾਂ ਵਾਸਤੇ ਤੇ ਜਿਹੜੇ ਨਹੀਂ ਜਾਂਦੇ ਤੇ ਆਪਣੇ ਆਪ ਨੂੰ ਸਿੱਖ ਕਹਿਲਾਉਂਦੇ ਨੇ, ਉਹਨਾਂ ਦਾ ਦੋਗਲਾ ਚਿਹਰਾ ਸਾਹਮਣੇ ਆ ਰਿਹਾ।
ਮੈਡਮ, ਗਿੱਦੜਬਾਹਾ ਦੀ ਜਿਮਨੀ ਚੋਣ ਨੂੰ ਲੈ ਕੇ ਪਹਿਲਾਂ ਤਾਂ 2.5 ਸਾਲ ਸਰਕਾਰ ਨੇ ਕੁਝ ਨਹੀਂ ਕੀਤਾ ਗਿਆ, ਹੁਣ ਲਗਾਤਾਰ ਜਿਹੜੇ ਨੀਂਹ ਪੱਥਰ ਰੱਖੇ ਜਾ ਰਹੇ ਨੇ।
ਹਾਂ, ਲੋਕਾਂ ਨੂੰ ਤਾਂ ਮੈਂ ਆਹੀ ਕਹਿਣਾ ਚਾਹਾਂਗੀ, ਨੀਂਹ ਪੱਥਰ ਤਾਂ ਜਿਹੜੇ ਜਲੰਧਰ 'ਚ ਰੱਖੇ ਸੀ, ਜਿਹੜੇ ਦੂਜੇ ਜਿੱਥੇ ਜਿਮਨੀ ਚੋਣਾਂ ਹੋਈਆਂ ਸੀ, ਉੱਥੇ ਕੱਖ ਨਹੀਂ ਹੋਇਆ। ਇਹ ਭਗਵੰਤ ਮਾਨ ਦੇ ਨਿਤ ਨਵੀਂ ਗੱਲਾਂ ਹੀ ਹੁੰਦੀਆਂ ਨੇ। ਹੁਣ ਕਿਸਾਨ ਧਰਨੇ 'ਚ ਬੈਠਿਆ ਤਾਂ ਕਹਿੰਦਾ ਐਗਰੀਕਲਚਰ ਪਾਲਿਸੀ ਲਾਵਾਂਗਾ। ਜਿਹੜਾ ਕਹਿੰਦਾ ਸੀ ਮਰੀ ਹੋਈ ਮੁਰਗੀ ਬੱਕਰੀ ਦਾ ਮੁਆਵਜ਼ਾ, ਉਹ ਤਾਂ ਅੱਜ ਤਾਈਂ ਮਿਲਿਆ ਨਹੀਂ। ਜਿਹੜਾ ਕਹਿੰਦਾ ਸੀ ਮੂੰਗੀ ਦੀ ਖਰੀਦ ਕਰਾਂਗੇ ਐਮਐਸਪੀ 'ਚ, ਉਹ ਤਾਂ ਕੀਤਾ ਨਹੀਂ। ਹੁਣ ਐਗਰੀਕਲਚਰ ਪਾਲਿਸੀ। ਸੋ ਇਹਦੇ ਕੱਲੇ ਗੱਲਾਂ ਤੋਂ ਇਲਾਵਾ ਮੈਂ ਨਹਿਰ ਕੱਢ ਦਾਂਗਾ, ਮੈਂ ਆਹ ਕਰ ਦਾਂਗਾ, ਬਈ ਕਰ ਦਾਂਗਾ, ਕੀਤਾ ਕੀ? 3 ਸਾਲ ਹੋਣ ਨੂੰ ਆਏ, ਕੀਤਾ ਕੀ ਹੈ? ਕਰਜ਼ਾ ਚੜਾਤਾ ਪੰਜਾਬ ਦੇ ਉੱਤੇ। ਇਹਨਾਂ ਪੈਸਿਆਂ ਦੇ ਨਾਲ ਲੋਕਾਂ ਨੂੰ ਕੀ ਮਿਲਿਆ? ਕਿਹੜਾ ਹਸਪਤਾਲ ਬਣਾਇਆ? ਕਿਹੜਾ ਸਕੂਲ ਬਣਾਇਆ? ਪਿੰਡ ਨੂੰ ਕਿਹੜੀ ਗ੍ਰਾਂਟ ਆਈ? ਕਿਹੜੀ ਸਹੂਲਤ ਗਰੀਬ ਨੂੰ, ਕਿਸਾਨ ਨੂੰ ਦਿੱਤੀ? ਕੋਈ ਦੱਸ ਤਾਂ ਸਹੀ। ਸੀਏਜੀ ਦੀ ਰਿਪੋਰਟ ਇਹਨਾਂ ਨੇ ਪੇਸ਼ ਕੀਤੀ ਵਿਧਾਨ ਸਭਾ 'ਚ, ਜਿਹੜਾ ਕਹਿੰਦਾ ਹੈ ਕਿ ਇਹਨਾਂ ਦੀ 100 ਰੁਪਏ ਕਮਾਈ ਹੈ ਤਾਂ 150 ਰੁਪਏ ਇਹਨਾਂ ਦਾ ਖਰਚਾ ਹੈ। ਨਾ ਤਨਖਾਹਾਂ ਦੇ ਰਹੇ, ਨਾ ਵਿਕਾਸ ਦੇ ਕੰਮਾਂ ਵਾਸਤੇ ਤਾਂ ਦੁਆਨੀ ਨਹੀਂ ਹੈਗੀ। 45,000 ਨੌਕਰੀਆਂ, ਬਈ ਦੱਸੇ ਤਾਂ ਸਹੀ, 45,000 ਵਿੱਚੋਂ 45 ਬੱਚੇ ਤਾਂ ਖੜੇ ਹੋ ਕੇ ਦੱਸਣ ਵੀ ਸਾਨੂੰ ਨੌਕਰੀ ਲੱਗੀ ਹੈ। ਕੱਲੇ ਗੱਲਾਂ ਮਾਰੀ ਜਾਂਦਾ ਹੈ, ਮਾਸਟਰ ਦਾ ਮੁੰਡਾ ਗੱਲਾਂ ਮਾਰਨ ਜੋਗਾ ਹੈਗਾ, ਕੰਮ ਕਰਨ ਜੋਗਾ ਤਾਂ ਹੈ ਨਹੀਂ।
ਦੇ ਨਾਲ। ਤੇ ਦੁੱਖ ਇਸ ਗੱਲ ਦਾ ਕਿ ਠੱਗੀ ਵੀ ਮਾਰ ਰਹੇ ਹੋ, ਸੂਬੇ ਨੂੰ ਕਰਜ਼ਾਈ ਵੀ ਕਰ ਰਹੇ ਹੋ, ਲੋਕਾਂ ਦੀ ਸਹੂਲਤਾਂ ਵੀ ਬੰਦ ਕਰ ਰਹੇ ਹੋ। ਤੇ ਅੱਜ ਕੱਲ ਤੁਸੀਂ ਦੇਖਿਆ, ਕੱਲ ਤੇ ਪੈਟਰੋਲ ਡੀਜ਼ਲ ਦੀ ਕੀਮਤਾਂ ਵੀ ਵਧਾਤੀਆਂ, ਬੱਸਾਂ ਦੇ ਕਿਰਾਏ ਵੀ ਵਧਾਤੇ, ਬਿਜਲੀ ਦੀ ਸਬਸਿਡੀ ਵੀ ਖਤਮ ਕਰਤੀ। ਮਤਲਬ ਕਰਜ਼ਾ ਲੈ ਕੇ ਇਹਨਾਂ ਨੇ 1 ਲੱਖ ਕਰੋੜ, ਹਰ ਮਹੀਨੇ 1000 ਕਰੋੜ ਤੋਂ ਵੱਧ ਦਾ ਕਰਜ਼ਾ ਲੈਂਦੇ ਨੇ। 1 ਲੱਖ ਕਰੋੜ ਦਾ ਕਰਜ਼ਾ ਚੜ੍ਹ ਗਿਆ, ਉਹ ਬਈ ਗਿਆ ਕਿੱਥੇ? ਇਸ਼ਤਿਹਾਰਬਾਜ਼ੀ, ਕਰਜ਼ਾ ਤੁਹਾਡੇ ਸਿਰ ਤੇ ਲੈ ਰਹੇ ਨੇ ਤੇ ਤੁਹਾਡੀ ਜੇਬ ਤੋਂ ਕੱਟ ਕੇ ਮਹਿੰਗਾਈ ਵਧਾ ਕੇ ਉਹ ਬੋਝ ਵੀ ਤੁਹਾਡੇ ਉੱਤੇ ਪਾ ਰਹੇ। ਸੋ ਮੈਂ ਕਹਿ ਸਕਦੀ ਹਾਂ, ਝੂਠੀ ਸਰਕਾਰਾਂ ਨੂੰ ਖਤਮ ਕਰਨ ਵਾਸਤੇ ਇੱਕ ਵਾਰ ਫੇਰ ਇਕੱਠੇ ਹੋਈਏ। ਸ਼ੁਰੂਆਤ ਕਰੋ, ਜਦ ਤੁਹਾਡੀ ਪੰਚਾਇਤੀ ਚੋਣਾਂ ਹੋਣਗੀਆਂ ਉਹ ਮਹੀਨੇ ਡੇਢ ਮਹੀਨੇ 'ਚ ਤਕੜੇ ਹੋ ਕੇ ਅਕਾਲੀ ਦਲ ਦੀ ਪੰਚਾਇਤ ਬਣਾਓ, ਕਿਉਂਕਿ ਇਹਨਾਂ ਸਰਕਾਰਾਂ ਦੇ ਕੋਲ ਦਵਾਨੀ ਨਹੀਂ, ਇਹਨਾਂ ਦੇ ਕੋਲ ਤਾਂ ਤਨਖਾਹ ਦੇਣ ਦੇ ਪੈਸੇ ਨਹੀਂ। ਇਹਨਾਂ ਨੇ ਪਿੰਡਾਂ ਨੂੰ ਕੀ ਨਾ 3 ਸਾਲ ਦਵਾਨੀ ਦਿੱਤੀ ਤਾਂ ਨਾ ਅਗਲੇ 2 ਸਾਲ ਦੇਣਗੇ। ਅਕਾਲੀ ਦਲ ਦੀ ਪੰਚਾਇਤ ਬਣਾਓ, ਐਮਪੀ ਬਣਾਤਾ, ਮੇਰੇ ਕੋਲ ਪੈਸੇ ਹੈਗੇ, ਸਰਪੰਚ ਬਣਾ ਦੋ ਆਪਣਾ, ਫਿਰ ਭਾਵੇਂ ਤੁਹਾਡੀ ਗਲੀ ਹੋਏ, ਭਾਵੇਂ ਛੱਪੜ, ਭਾਵੇਂ ਪਾਈਪਾਂ, ਬੱਸ ਸਟੈਂਡ, ਜੋ ਤੁਸੀਂ ਮੰਗੋਗੇ, ਪੈਸਿਆਂ ਦੀ ਘਾਟ ਨਹੀਂ ਆਉਣ ਦੇਵਾਂਗੀ। ਤੁਸੀਂ ਪੰਚਾਇਤ ਬਣਾਓ, ਪੈਸੇ ਮੇਰੇ ਤੋਂ ਲਓ, ਆਪਣੀ ਤਕਲੀਫਾਂ ਆਪੇ ਦੂਰ ਕਰੋ, ਛੱਡੋ ਖਹਿੜਾ ਇਸ ਸਰਕਾਰ ਤੋਂ, ਆਸ ਹੀ ਨਾ ਰੱਖੋ।
ਬੋਲੇ ਸੋ ਨਿਹਾਲ।
ਤੇ ਮੈਂ ਇੱਕ ਬੇਨਤੀ ਹੋਰ ਵੀ ਕਰਦੀ ਹਾਂ, ਕਿਉਂਕਿ ਇਹ ਸਾਰੀ ਤਾਕਤਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਨ੍ਹਾਂ ਨੇ ਅਕਾਲੀ ਦਲ ਨੂੰ ਘੇਰਾ ਕਿਸ ਕਰਕੇ ਪਾਇਆ ਹੈ? ਅੱਜ ਭਾਵੇਂ ਇਹ ਬਾਗੀ ਜਿਹੜੇ ਬਾਦਲ ਸਾਹਿਬ ਨੂੰ, ਸੁਖਬੀਰ ਜੀ ਨੂੰ, ਸਾਡੀ ਪਾਰਟੀ ਨੂੰ ਛੱਡ ਕੇ ਗਏ ਨੇ, ਇਹਨਾਂ ਦਾ ਸੁਖਬੀਰ ਜੀ ਨਾਲ ਰੌਲਾ ਕੀ ਸੀ? ਰੌਲਾ ਇਹੀ ਸੀ ਨਾ, ਭਾਜਪਾ ਦੇ ਨਾਲ ਸਮਝੌਤਾ ਕਰੋ। ਜਿਹੜੀ ਭਾਜਪਾ ਕਹਿੰਦੀ ਸੀ ਕਿ ਤੁਸੀਂ ਬੰਦੀ ਸਿੱਖਾਂ ਦੀ ਗੱਲ ਨਹੀਂ ਕਰਨੀ, ਤੁਸੀਂ ਕਿਸਾਨਾਂ ਦੀ ਗੱਲ ਨਹੀਂ ਕਰਨੀ, ਅਸੀਂ ਤੁਹਾਡਾ ਪਾਣੀ ਦੂਜੇ ਸੂਬਿਆਂ ਨੂੰ ਦੇਵਾਂਗੇ, ਤੁਸੀਂ ਉਹਦਾ ਵਿਰੋਧ ਨਹੀਂ ਕਰਨਾ, ਤੁਹਾਡੇ ਧਾਰਮਿਕ ਸਥਾਨਾਂ 'ਚ ਅਸੀਂ ਕਬਜ਼ੇ ਕਰੇ, ਤੁਸੀਂ ਉਹਦਾ ਵਿਰੋਧ ਨਹੀਂ ਕਰਨਾ। ਤੇ ਸੁਖਬੀਰ ਜੀ ਕਹਿੰਦੇ ਮੈਂ ਤਾਂ ਪੰਥ ਦਾ ਆਗੂ ਹਾਂ, ਖੇਤਰੀ ਪਾਰਟੀ ਦਾ ਆਗੂ, ਮੈਂ ਆਪਣੇ ਲੋਕਾਂ ਨਾਲ ਕਿਵੇਂ ਧੋਖਾ ਕਰਦਾ? ਇਹਨਾਂ ਦਾ ਰੌਲਾ ਆਹੀ ਸੀ, ਜਿਵੇਂ ਕਹਿੰਦੇ ਉਸ ਤਰ੍ਹਾਂ ਕਰੋ ਤਾਂ ਕਿ ਸਾਡੀ ਸੀਟ ਨਿਕਲੇ ਤੇ ਅਸੀਂ ਮੰਤਰੀ ਬਣੀਏ। ਇਹਨਾਂ ਦੇ ਆਖੇ ਲੱਗ ਜਾਂਦੇ ਤਾਂ ਅੱਜ ਮੈਂ ਵੀ ਮੰਤਰੀ ਬਣੀ ਬੈਠੀ ਹੁੰਦੀ, ਲੇਕਿਨ ਆਪਣਿਆਂ ਦੇ ਨਾਲ ਧੋਖਾ ਸਾਡੇ ਬਾਪੂ ਨੇ ਨਹੀਂ ਸਿਖਾਇਆ। ਬਾਦਲ ਸਾਹਿਬ ਨੂੰ ਵੀ ਇੰਦਰਾ ਗਾਂਧੀ ਇਹੋ ਜਿਹੀ ਲਾਲਚਾਂ ਦਿੰਦੀ ਸੀ, ਲੇਕਿਨ ਬਾਪੂ ਬਾਦਲ ਨੇ 16 ਸਾਲ ਕੈਦਾਂ ਕੱਟੀਆਂ। ਤੁਹਾਡੇ ਵੱਡੇ ਵਡੇਰੇ ਨੇ ਵੀ ਕੈਦਾਂ ਕੱਟੀਆਂ ਹੋਣਗੀਆਂ ਉਹਨਾਂ ਦੇ ਨਾਲ। ਆਪਣਿਆਂ ਦੇ ਨਾਲ ਧੋਖਾ ਤੇ ਸਮਝੌਤਾ ਇਹ ਸਾਡੇ ਖੂਨ 'ਚ ਨਹੀਂ ਹੈਗਾ, ਆਪਣਿਆਂ ਦੇ ਖਿਲਾਫ। ਸੋ ਇਸ ਕਰਕੇ ਅੱਜ ਅੱਡ ਹੋਏ ਨੇ ਵੀ ਸੁਖਬੀਰ ਜੀ ਨੂੰ ਹਟਾਈਏ ਤਾਂ ਕਿ ਪੂਰਾ ਭਾਜਪਾ ਦਾ ਕਬਜ਼ਾ ਹੋ ਜਾਏ। ਫਿਰ ਜਿਵੇਂ ਧਾਰਮਿਕ ਸਥਾਨਾਂ 'ਚ ਕਬਜ਼ਾ ਕੀਤਾ, ਇੱਥੇ ਵੀ ਕਰੀਏ, ਇਹਨਾਂ ਦੀ ਮਰਿਆਦਾ ਮਾਰੀਏ, ਇਹਨਾਂ ਦੇ ਕਿਸਾਨਾਂ ਨੂੰ ਕੁੱਟੀਏ, ਇਹਨਾਂ ਦਾ ਪਾਣੀ ਹਰਿਆਣੇ ਨੂੰ ਦਈਏ ਤੇ ਇਹਨਾਂ ਦੇ ਲੜਨ ਵਾਲਾ ਕੋਈ ਬੰਦਾ ਹੀ ਨਾ ਰਹੀਏ, ਕੋਈ ਪਾਰਟੀ ਨਾ ਰਹੇ। ਜਿਹਦੇ ਕਰਕੇ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ, ਆਪਾਂ ਦੇਖ ਰਹੇ ਹਾਂ ਕਦੇ ਵਿਧਾਨ ਸਭਾ ਤੋਂ ਸਾਡਾ ਐਮਐਲਏ ਪੱਟ ਕੇ ਲੈ ਜਾਂਦੇ ਨੇ, ਕਦੇ ਸਾਡਾ ਗਿੱਦੜਬਾਹੇ ਤੋਂ ਹਲਕਾ ਇੰਚਾਰਜ ਪੱਟ ਕੇ ਲੈ ਜਾਂਦੇ। ਕੋਈ ਗੱਲ ਨਹੀਂ, ਅਕਾਲੀ ਦਲ ਇੱਕ ਸਮੁੰਦਰ ਹੈਗਾ, ਸਮੁੰਦਰ। ਤੁਹਾਡੇ ਵਰਗੇ ਪਿੰਡ ਪਿੰਡ 'ਚ ਬੈਠੇ ਹੋਏ ਨੇ, ਕਿੱਥੇ ਅਕਾਲੀ ਦਲ ਨੂੰ ਖਤਮ ਕਰ ਲੈਣਗੇ? 104 ਸਾਲ ਤੋਂ ਖਤਮ ਨਹੀਂ ਕਰ ਸਕੇ, ਬਥੇਰੀ ਜ਼ੋਰ ਲਾਇਆ ਹੈਗਾ, ਕਈ ਸੌ ਸਾਲ ਇੱਕ ਪਾਰਟੀ ਕਿੱਥੇ ਨਹੀਂ ਜਾਂਦੀ। ਇਸ ਤੱਕੜੀ ਦਾ ਰਾਖਾ ਆਪ ਵਾਹਿਗੁਰੂ ਹੈਗਾ।
ਕੋਈ ਗੱਲ ਨਹੀਂ, ਜੇ ਦੋ ਪੱਟ ਲਏ, ਚਾਰ ਬਾਈ ਇਲੈਕਸ਼ਨ ਆ ਗਈਆਂ, ਜੇ ਮੇਰੀ ਇਲੈਕਸ਼ਨ ਤੁਸੀਂ ਹਨੇਰੀ ਦਾ ਮੂੰਹ ਮੋੜ ਸਕਦੇ ਹੋ ਤਾਂ ਇਹਨਾਂ 'ਚ ਨਹੀਂ ਮੋੜ ਸਕਦੇ? ਇਕੱਠੇ ਹੋ ਜਾਓ। ਗਿੱਦੜਬਾਹੇ 'ਚ ਤੁਹਾਡੀ ਕਿੰਨੀਆਂ ਰਿਸ਼ਤੇਦਾਰੀਆਂ ਹੋਣਗੀਆਂ, ਬਰਨਾਲੇ 'ਚ ਵੀ ਹੋਣਗੀਆਂ। ਫਿਰ ਚੱਕੋ ਗੱਡੀ ਤੇ ਪਹੁੰਚੋ ਰਿਸ਼ਤੇਦਾਰਾਂ ਦੇ ਕੋਲ, ਤਾਂ ਲਾ ਦਿਓ ਡੇਰਾ, ਉੱਥੇ ਬਹਿ ਜਾਓ। ਪਿੰਡ ਦੇ ਦੋ ਚਾਰ ਦੋ ਚਾਰ ਬੰਦੇ ਕਰ ਕਰਕੇ ਤੋੜ ਕੇ ਲਾਓ, ਇਹਨਾਂ ਨੂੰ ਜਵਾਬ ਦਈਏ। ਤੁਸੀਂ ਸੋਚਦੇ ਅਕਾਲੀ ਦਲ ਨੂੰ ਦਬਾ ਲਓਗੇ? ਅਕਾਲੀ ਦਲ ਅੱਜ ਤਾਈਂ।
ਮੈਡਮ, ਕੀ ਕਹਿਣਾ ਚਾਹੋਗੇ, ਪੰਜਾਬ ਸਰਕਾਰ ਦਾ 4 ਦਿਨ ਸੈਸ਼ਨ ਚੱਲਿਆ ਹੈਗਾ, ਸੈਸ਼ਨ ਦੇ ਵਿੱਚ ਕਿਸ ਤਰ੍ਹਾਂ ਕਾਰਵਾਈ ਨੂੰ ਵੇਖਦੇ ਹੋ? ਉਸ ਤੋਂ ਬਾਅਦ ਅੱਜ ਕੈਬਨਿਟ ਮੀਟਿੰਗ ਦੇ ਵਿੱਚ ਜਿਹੜਾ ਡੀਜ਼ਲ ਪੈਟਰੋਲ ਦੇ ਵਾਧਾ ਕੀਤਾ।
ਦੇਖੋ, ਲਾਹਨਤ ਆ ਭਗਵੰਤ ਮਾਨ ਤੇ ਉਹਦੀ ਸਰਕਾਰ ਨੂੰ, ਜਿਹੜੇ ਇਹਨੇ ਵੱਡੀ ਵੱਡੀ ਗਾਰੰਟੀਆਂ ਕੀਤੀਆਂ ਸੀਗੀਆਂ, ਹਜ਼ਾਰ ਹਜ਼ਾਰ ਰੁਪਏ ਬੀਬੀਆਂ ਨੂੰ, ਕੋਈ ਧਰਨਾ ਨਹੀਂ ਲੱਗੂਗਾ, ਕੋਈ ਕੱਚਾ ਨਹੀਂ ਰਹੂਗਾ, ਵੱਡੀਆਂ ਵੱਡੀਆਂ ਹਸਪਤਾਲ, ਸਕੂਲ। ਲੇਕਿਨ 3 ਸਾਲ ਹੋਣ ਨੂੰ ਆਏ ਨੇ ਤੇ 3 ਦਿਨ ਦਾ ਸੈਸ਼ਨ ਹੋਇਆ। ਇਹਨਾਂ 3 ਦਿਨਾਂ ਦੇ ਸੈਸ਼ਨ 'ਚ ਲੋਕਾਂ ਦਾ ਕਿਹੜਾ ਮੁੱਦਾ ਕਿਸੇ ਨੇ ਚਰਚਾ ਕੀਤੀ ਕਿ ਬੇਰੋਜ਼ਗਾਰੀ ਸਿਖਰਾਂ ਤਾਈਂ ਪਹੁੰਚੀ ਹੋਈ ਹੈ, ਕਿ ਪਿੰਡ ਪਿੰਡ ਦੇ ਗਲੀ ਗਲੀ ਦੇ ਨਸ਼ੇ ਪਹੁੰਚੇ ਹੋਏ ਨੇ, ਕਿ ਕਾਨੂੰਨ ਵਿਵਸਥਾ ਦਾ ਤਾਂ ਆਹ ਹਾਲ ਹੈ ਕਿ ਤੁਹਾਡੇ ਐਮਐਲਏ ਨੂੰ ਧਮਕੀਆਂ ਆ ਰਹੀਆਂ ਨੇ, ਜੇ ਕੋਈ ਬਾਜ਼ਾਰ 'ਚ ਕੋਈ ਜਾਂਦਾ ਹੈ ਤਾਂ ਉਹਨੂੰ ਦਿਨ ਦਿਹਾੜੇ ਗੋਲੀਆਂ, ਘਰ ਦੇ ਅੰਦਰ ਵੜ ਕੇ ਗੋਲੀਆਂ, ਮੁੱਖ ਮੰਤਰੀ ਸਾਹਿਬ ਨੂੰ ਖੁਦ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਭਾਸ਼ਣ ਦੇਣਾ ਪੈ ਰਿਹਾ ਹੈ। ਇਹ ਕਾਨੂੰਨ ਵਿਵਸਥਾ ਦੇ ਹਾਲਤ, ਇਹਦੇ ਉੱਤੇ ਕੋਈ ਚਰਚਾ ਹੋਈ? ਚਰਚਾ ਤਾਂ ਲੋਕਾਂ ਦੇ ਮੁੱਦੇ 'ਚ ਕਿੱਥੇ ਹੋਈ ਕਿ ਦੀਵਾਨੀ ਪਿੰਡਾਂ ਨੂੰ ਗ੍ਰਾਂਟ ਨਹੀਂ ਗਈ, ਗਰੀਬਾਂ ਦੇ ਮਕਾਨਾਂ ਦੇ ਚੈੱਕ ਬੰਦ ਨੇ, ਗਰੀਬਾਂ ਦੇ ਫਲਸ਼ਾਂ ਦੇ ਚੈੱਕ ਬੰਦ ਨੇ, ਇਹਨਾਂ ਦੇ ਕਾਰਡ ਤੁਸੀਂ ਕੱਟ ਛੱਡੇ, ਕੱਟ ਕੇ 30 ਕਿਲੋ ਦੀ ਕਣਕ ਨੂੰ ਤੁਸੀਂ 5 ਕਿਲੋ ਕਰਤਾ, ਬੱਚਿਆਂ ਦੇ ਵਜ਼ੀਫੇ ਬੰਦ ਨੇ, ਸ਼ਗਨ ਦੇ ਚੈੱਕ ਨਹੀਂ ਆ ਰਹੇ ਹੈਗੇ, ਮੁਆਵਜ਼ਾ ਕਿਸੇ ਕਿਸਾਨ ਨੂੰ ਨਹੀਂ ਮਿਲ ਰਿਹਾ, ਮੋਟਰ ਦਾ ਕਨੈਕਸ਼ਨ ਕਿਸੇ ਨੂੰ ਨਹੀਂ ਮਿਲ ਰਿਹਾ, ਐਮਐਸਪੀ 'ਚ ਮੂੰਗੀ ਤੇ ਕਿੰਨੀ ਵੱਡੀਆਂ ਗੱਲਾਂ, ਕਿਸੇ ਐਮਐਸਪੀ 'ਚ ਕੋਈ ਖਰੀਦ ਕੋਈ ਨਹੀਂ ਕਰ ਰਿਹਾ। ਇੰਨਾ ਵੱਡਾ ਕਿਸਾਨ ਦੀ ਜਥੇਬੰਦੀ ਉੱਥੇ ਧਰਨੇ 'ਚ ਬੈਠੀ ਹੈ। ਮੁਲਾਜ਼ਮਾਂ ਨੂੰ ਅਗਸਤ ਦੀ ਤਨਖਾਹ ਹੁਣ ਪੂਰੇ ਇੱਕ ਮਹੀਨੇ ਲੇਟ ਹੁਣ ਜਾ ਕੇ ਮਿਲੀ ਹੈ। ਤੇ ਕੱਲ੍ਹ ਤੁਹਾਡੇ ਵਿਧਾਨ ਸਭਾ 'ਚ ਜਿਹੜਾ ਤੁਸੀਂ ਸੀਏਜੀ ਦੀ ਰਿਪੋਰਟ ਪੰਜਾਬ ਦੇ ਅਰਥ ਵਿਵਸਥਾ ਵਾਸਤੇ, ਜਿੱਥੇ ਇੰਨਾ ਕਰਜ਼ਾ ਚੜ੍ਹ ਗਿਆ ਹੈਗਾ ਕਿ ਆਮਦਨ ਤੋਂ 50% ਵੱਧ ਕਰਜ਼ਾ ਚੜ੍ਹ ਗਿਆ ਹੈ। ਜੇ 100 ਰੁਪਏ ਦੀ ਕਮਾਈ ਹੈ ਤੇ 250 ਰੁਪਏ ਦਾ ਖਰਚਾ ਹੈ ਹਰ ਮਹੀਨੇ। ਤੁਸੀਂ ਕਰਜ਼ਾ ਚੜ੍ਹਾ ਚੜ੍ਹਾ ਕੇ, ਇਹ ਤਾਂ ਪਹਿਲੇ ਸਾਲ ਦਾ ਸੀਗਾ, ਹੁਣ ਤਾਂ ਉਸ ਤੋਂ ਵੀ ਉੱਪਰ ਵੱਧ ਗਿਆ ਹੈਗਾ। ਇਹ ਤੁਹਾਡੇ ਫੋਕੇ ਇਸ਼ਤਿਹਾਰਾਂ ਕਰਕੇ, ਜਿਹੜੀ ਤੁਹਾਡੀ ਫੋਕੀ ਗੱਲਾਂ ਹੈਗੀਆਂ, ਜਿਹਦੇ ਕਰਕੇ ਪੰਜਾਬ ਇਹੋ ਜਿਹਾ ਕਰਜ਼ੇ 'ਚ ਡੁੱਬ ਰਿਹਾ ਕਿ ਇੱਥੋਂ ਬਾਹਰ ਨਿਕਲਣਾ ਹੀ ਔਖਾ ਹੋ ਜਾਊਗਾ। ਤੇ ਮੈਂ ਹੈਰਾਨ ਆ ਕਿ ਇਹ ਮੁੱਖ ਮੰਤਰੀ ਨੂੰ ਕੱਲੇ ਵਿਰੋਧੀਆਂ ਨੂੰ ਭੰਡਣਾ, ਚੁਟਕਲੇ ਸੁਣਾਉਣਾ, ਕਦੇ ਤਾਲਾ ਚਾਬੀ ਲਾ ਦਾਂਗੇ, ਕਦੇ 25 ਸਾਲ ਇਹਨਾਂ ਦਾ, ਉਹਨਾਂ ਗੱਲਾਂ ਤੋਂ ਇਲਾਵਾ ਪੰਜਾਬ ਦੇ ਲੋਕਾਂ ਨੂੰ ਮਿਲਿਆ ਕੀ ਹੈ? ਅੱਜ ਪੰਜਾਬ ਦੇ ਉੱਤੇ ਤਰਸ ਆਂਦਾ ਹੈ। ਲੁੱਟਾਂ ਖੋਹਾਂ, ਫਿਰੌਤੀਆਂ, ਚੋਰੀਆਂ, ਚਕੈਰੀਆਂ, ਡਕੈਤੀਆਂ, ਕਤਲ, ਨਸ਼ੇ, ਇਸ ਭਗਵੰਤ ਮਾਨ ਦੀ ਅਗਵਾਈ 'ਚ ਬਸ ਆਹੀ ਮਿਲਿਆ। ਤੇ ਹੁਣ ਜਿੱਥੇ ਇੱਕ ਪਾਸੇ ਹਰ ਮਹੀਨੇ ਹਜ਼ਾਰਾਂ ਦਾ ਕਰਜ਼ਾ ਲੈ ਕੇ ਲੋਕਾਂ ਨੂੰ ਕਰਜ਼ਾਈ ਕਰਕੇ ਆਪਦੀ ਇਸ਼ਤਿਹਾਰਬਾਜ਼ੀ ਕਰ ਰਿਹਾ, ਸੈਂਟਰ ਦੀ ਸਕੀਮਾਂ ਬੰਦ ਹੋ ਗਈਆਂ ਨੇ ਕਿਉਂਕਿ ਉਹ ਵੀ ਨਹੀਂ ਉਹ ਸਾਂਭ ਸਕ ਰਿਹਾ। ਆਪ ਦੀ ਫੋਕੇ ਮੁਹੱਲਾ ਕਲੀਨਿਕ ਕਰਕੇ ਹੁਣ ਇਹ ਜਿਹੜੇ ਪਿੰਡ 'ਚ ਮੈਂ ਖੜੀ ਹਾਂ, ਇੱਥੇ ਬੀਬੀਆਂ ਦਾ ਹਸਪਤਾਲ ਦੇ ਡਾਕਟਰ ਸਾਰੇ ਖਤਮ ਨੇ, ਕਿਉਂਕਿ ਡਾਕਟਰ ਕੱਢ ਕੇ ਮੁਹੱਲਾ ਕਲੀਨਿਕ 'ਚ ਲਾਤੇ ਜਿਹਦੇ ਮਸ਼ਹੂਰੀ ਕਰਨੀ ਹੈ। ਤੇ ਮੋਦੀ ਨੇ 1000 ਕਰੋੜ ਰੁਪਏ ਆਯੁਸ਼ਮਾਨ, ਜਿਹਦੇ ਨਾਲ 5 ਲੱਖ ਦਾ ਇਲਾਜ, ਉਹ ਬੰਦ ਕਰ ਛੱਡਿਆ, ਕਿਉਂਕਿ ਉਹ ਲੋਕਾਂ ਦੇ ਇਲਾਜ ਦੇ ਪੈਸਿਆਂ ਨਾਲ ਮੁਹੱਲਾ ਕਲੀਨਿਕ ਆਪ ਦੀ ਫੋਟੋ ਚਿਪਕਾਉਣ ਦੇ ਖਾਤਰ ਮਿਸਯੂਜ਼ ਕਰ ਰਿਹਾ ਸੀਗਾ। ਹੁਣ ਪੈਟਰੋਲ ਡੀਜ਼ਲ ਦੀ ਕੀਮਤਾਂ ਵਧਾ ਦਿੱਤੀਆਂ। ਅੱਗੇ ਹੀ ਪੰਜਾਬ 'ਚ ਪੈਟਰੋਲ ਡੀਜ਼ਲ ਤੇ ਸਭ ਤੋਂ ਵੱਧ ਟੈਕਸ ਦੇਸ਼ ਵਿੱਚ ਪੰਜਾਬ 'ਚ ਲੱਗਦਾ ਹੈ। ਹੁਣ ਪੈਟਰੋਲ ਡੀਜ਼ਲ ਦੀ ਕੀਮਤਾਂ ਦਾ ਵਧਾਉਣ ਦਾ ਮਤਲਬ ਹਰ ਚੀਜ਼ 'ਚ ਮਹਿੰਗਾਈ ਵਧੂਗੀ, ਕਿਉਂਕਿ ਜਿਹੜਾ ਖਾਣ ਪੀਣ ਦਾ ਸਮਾਨ, ਰੋਜ਼ਾਨਾ ਦਾ ਸਾਬੁਨ, ਤੇਲ ਦੁਕਾਨਾਂ 'ਚ, ਟਰਾਂਸਪੋਰਟ ਵੀ ਵਧੂਗੀ ਪੈਟਰੋਲ ਡੀਜ਼ਲ ਵਧਣ ਦੇ ਨਾਲ। ਤੇ ਕਿਸਾਨਾਂ ਦੀ ਅੱਗੇ ਆਮਦਨ ਦਾ ਬੁਰਾ ਹਾਲ ਸੀ, ਹੁਣ ਹੋਰ ਇਹਨਾਂ ਦੇ ਬੋਝ ਪਊਗਾ। ਤੇ ਇਹ ਲੋਕਾਂ ਦੇ ਉੱਤੇ ਬੋਝ ਪਾ ਕੇ, ਕਮਾਈਆਂ ਲੋਕਾਂ ਦੀ ਕੱਢ ਕੇ ਲੋਕਾਂ ਨੂੰ ਕੋਈ ਸਹੂਲਤ ਨਹੀਂ ਮਿਲ ਰਹੀ। ਉਹਦੇ ਨਾਲ ਇਹਦੀ ਫੋਕੀ ਇਸ਼ਤਿਹਾਰਬਾਜ਼ੀ ਤੇ ਭੰਡੀ ਪ੍ਰਚਾਰ ਜਿਹੜਾ ਇਹਦਾ ਚੱਲ ਰਿਹਾ, ਅਫਸੋਸ ਹੁੰਦਾ ਹੈ। ਮੈਂ ਤਾਂ ਲੋਕਾਂ ਨੂੰ ਕਹਿੰਦੀ ਹਾਂ ਕਿ ਇਹੋ ਜਿਹੀ ਸਰਕਾਰਾਂ ਨੂੰ ਨਕਾਰੋ। ਇਹ ਭਾਈਵਾਲ ਗੱਠਜੋੜ ਜਿਹੜਾ ਇਹਨਾਂ ਦੇ ਕਾਂਗਰਸ ਤੇ ਆਮ ਆਦਮੀ ਨੇ ਝੂਠ ਮੜ ਕੇ ਅਕਾਲੀਆਂ ਦੇ ਸਿਰ ਤੇ ਪੰਜਾਬ ਦਾ ਆਹ ਬੇੜਾ ਗਰਕ ਕਰਤਾ ਹੈਗਾ। ਹੁਣ ਵੀ ਝੂਠ ਤੋਂ ਹਟਦੇ ਨਹੀਂ। ਜਿੱਥੇ ਲੋਕ ਸਭਾ ਦੀ ਚੋਣਾਂ ਇਹਨਾਂ ਨੇ ਇਕੱਠੇ ਹੋ ਕੇ ਦੇਸ਼ ਭਰ 'ਚ ਲੜੀਆਂ ਨੇ, ਹੁਣ ਹਰਿਆਣੇ 'ਚ ਇਕੱਠੇ ਹੋ ਕੇ ਲੜ ਰਹੇ, ਇੱਥੇ ਅਜੇ ਵੀ ਤੁਹਾਨੂੰ ਝੂਠ ਮਾਰੀ ਜਾ ਰਹੇ ਹੋ। ਝੂਠ ਦਾ ਸਾਥ ਕਿੰਨੀ ਦੇਰ ਤੋਂ ਦੋਗੇ ਤੁਸੀਂ? ਤਕੜੇ ਹੋ ਕੇ ਆਹ ਬਾਈ ਇਲੈਕਸ਼ਨ 'ਚ ਅਕਾਲੀ ਦਲ ਨੂੰ ਕਾਮਯਾਬ ਕਰੋ ਤਾਂ ਕਿ ਵਿਧਾਨ ਸਭਾ 'ਚ ਜਾ ਕੇ ਕੋਈ ਲੋਕਾਂ ਦੇ ਮੁੱਦਾ ਤਾਂ ਚੱਕਣ ਲਾਇਕ ਹੋਏ। ਇਹ ਤਾਂ ਦੋਨੋਂ ਇਕੱਠੇ ਨੇ, ਤੁਸੀਂ ਸਾਡੀ ਗੱਲ ਨਾ ਕਰੋ, ਅਸੀਂ ਤੁਹਾਨੂੰ ਹੱਥ ਨਹੀਂ ਲਾਂਗੇ। ਇਹਨਾਂ ਦਾ ਤਾਂ ਫਿਕਸ ਮੈਚ ਚੱਲ ਰਿਹਾ।
ਮੈਡਮ, ਦਿੱਲੀ ਚੋਣ ਦੇ ਵਿੱਚ ਗਿੱਦੜਬਾਹੇ ਦੇ ਨੂੰ ਹਲਕਾ ਇੰਚਾਰਜ ਲਾਇਆ ਗਿਆ ਹੈ, ਕਿਸ ਤਰ੍ਹਾਂ ਦੀ ਚੁਣੌਤੀਆਂ ਦਾ ਸਾਹਮਣਾ ਕਰੇਗਾ?
ਦੇਖੀਏ, ਚੁਣੌਤੀਆਂ ਤਾਂ ਅਕਾਲੀ ਦਲ ਦੇ ਖਿਲਾਫ 2015 ਤੋਂ ਚੱਲ ਰਹੀਆਂ ਨੇ, ਜਦ ਇਹ ਸਾਰੀ ਦਿੱਲੀ ਦੀ ਹੱਥ ਠੋਕੀਆਂ ਪਾਰਟੀਆਂ ਦੇ ਆਗੂ ਇਕੱਠੇ ਹੋ ਕੇ ਕੱਲੇ ਪੰਥ ਦੀ ਇਸ ਖੇਤਰੀ ਪਾਰਟੀ ਨੂੰ ਖਤਮ ਕਰਨ ਵਾਸਤੇ ਇਸ ਕਰਕੇ ਲੱਗੇ ਹੋਏ ਨੇ ਕਿਉਂਕਿ ਇਹ ਸਾਡੇ ਕਿਸਾਨਾਂ ਨੂੰ ਦਬਾਉਣਾ ਚਾਹੁੰਦੇ ਨੇ, ਇਹ ਸਾਡੇ ਪੰਜਾਬ ਤੋਂ ਸਾਡੇ ਫਸਲ ਦੀ ਖਰੀਦ ਖਤਮ ਕਰਨਾ ਚਾਹੁੰਦੇ ਨੇ, ਇਹ ਸਾਡੇ ਪੰਜਾਬ ਦਾ ਪਾਣੀ ਦੂਜੇ ਸੂਬਿਆਂ ਨੂੰ ਦੇਣਾ ਚਾਹੁੰਦੇ ਨੇ, ਇਹ ਸਾਡੇ ਰਾਜਧਾਨੀ ਦੇ ਉੱਤੇ ਸਾਡਾ ਹੱਕ ਕਮਜ਼ੋਰ ਕਰਨਾ ਚਾਹੁੰਦੇ, ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ। ਇਹਨਾਂ ਚੀਜ਼ਾਂ 'ਚ ਸਭ ਇਕੱਠੇ ਨੇ ਤੇ ਇਹਨਾਂ ਦੇ ਖਿਲਾਫ ਕੱਲਾ ਅਕਾਲੀ ਦਲ ਲੜ ਰਿਹਾ, ਜਿਹਦੇ ਕਰਕੇ ਤਿੰਨੋਂ ਇਕੱਠੇ ਹੋਏ ਨੇ ਕਿ ਅਕਾਲੀ ਦਲ ਨੂੰ ਖਤਮ ਕਰੀਏ। ਕਦੇ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ ਹਰਿਆਣੇ 'ਚ, ਨੰਦੇੜ ਸਾਹਿਬ 'ਚ, ਪਟਨਾ ਸਾਹਿਬ 'ਚ, ਦਿੱਲੀ 'ਚ ਇਹਨਾਂ ਨੇ ਆਪਣੇ ਕਬਜ਼ਾ ਕਰ ਲਿਆ। ਹੁਣ ਸਾਡੇ ਪੰਜਾਬ 'ਚ ਕਦੇ ਸਾਡਾ ਐਮਐਲਏ ਤੋੜ ਕੇ ਲੈ ਜਾਣਗੇ, ਕਦੇ ਸਾਡਾ ਹਲਕਾ ਇੰਚਾਰਜ ਤੋੜ ਕੇ ਲੈ ਜਾਣਗੇ। ਸੋ ਇਹਨਾਂ ਦਾ ਨਿਸ਼ਾਨਾ ਹੈ ਕਿ ਅਕਾਲੀ ਦਲ ਨੂੰ ਖਤਮ ਕਰੀਏ ਤਾਂ ਕਿ ਪੰਜਾਬ ਦੇ ਉੱਤੇ ਹਾਵੀ ਹੋਈਏ, ਇਹਨਾਂ ਦੇ ਲੋਕਾਂ ਨੂੰ ਬੋਲਣ ਜੋਗੇ ਨਾ ਛੱਡੀਏ। ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ ਸਾਰਾ ਕੁਝ ਤੁਸੀਂ ਦੇਖ ਲਿਆ ਹੈਗਾ, ਪੰਜਾਬ ਦੇ ਹਾਲਾਤ ਤੁਹਾਡੇ ਸਾਹਮਣੇ। ਜੇ ਪੰਜਾਬ ਦੇ ਭਵਿੱਖ ਨੂੰ ਤੇ ਆਪਦੇ ਬੱਚਿਆਂ ਦੇ ਭਵਿੱਖ ਨੂੰ ਤੁਸੀਂ ਬਚਾਉਣਾ ਹੈ, ਤੇ ਫਿਰ ਹੁਣ ਇਹਨਾਂ ਨੇ ਸਾਡੇ ਭਾਵੇਂ ਇੱਕ ਐਮਐਲਏ ਤੋੜਿਆ, ਇੱਕ ਹਲਕਾ ਇੰਚਾਰਜ ਤੋੜਿਆ, ਕੋਈ ਗੱਲ ਨਹੀਂ। ਅਕਾਲੀ ਦਲ ਇੱਕ ਸਮੁੰਦਰ ਹੈਗਾ, ਸਮੁੰਦਰ ਤੋਂ ਜਿੰਨੇ ਬੰਦੇ ਪੱਟ ਕੇ ਲੈ ਜਾਣ, ਪਿੰਡ ਪਿੰਡ 'ਚ ਅਕਾਲੀ ਦਲ ਵਸਿਆ, ਇਹ ਖਤਮ ਨਹੀਂ ਹੁੰਦਾ। ਇਹ ਮੀਰੀ ਪੀਰੀ ਦੇ ਸਥਾਨ ਤੋਂ ਥਾਪੀ ਹੋਈ ਪਾਰਟੀ ਹੈ। ਚਾਰ ਬਾਈ ਇਲੈਕਸ਼ਨ ਆਏ ਹੈ, ਤੁਸੀਂ ਕਮਰ ਕੱਸ ਲਓ। ਜਿਵੇਂ ਬਠਿੰਡਾ ਪਾਰਲੀਮੈਂਟਰੀ 'ਚ ਪੂਰਾ ਜ਼ੋਰ ਲਾਤਾ, ਸਾਰੇ ਬੰਦੇ ਅਕਾਲੀ ਦਲ ਕੇ ਤੋੜ ਕੇ ਖੜੇ ਕਰਤੇ ਤਾਂ ਕਿ ਮੰਤਰੀ ਜੀ ਜਿੱਤ ਜਾਣ। ਲੋਕਾਂ ਨੇ ਹਨੇਰੀ ਦਾ ਮੂੰਹ ਮੋੜਿਆ ਤੇ ਪਹਿਲੇ ਤੋਂ ਵੀ ਵੱਧ ਗਿਣਤੀ ਦੇ ਨਾਲ ਕਾਮਯਾਬੀ ਬਖਸ਼ੀ। ਤਾਕਤ ਲੋਕਾਂ ਦੇ ਸਾਹਮਣੇ ਕਿਸੇ ਦੀ ਨਹੀਂ ਚੱਲਦੀ। ਸੋ ਤੁਸੀਂ ਆਪਣੀ ਤਾਕਤ ਚਲਾਓ ਗਿੱਦੜਬਾਹਾ 'ਚ, ਬਰਨਾਲੇ 'ਚ, ਡੇਰਾ ਬਾਬਾ ਨਾਨਕ 'ਚ, ਜਿੱਥੇ ਚੋਣਾਂ ਹੈਗੀਆਂ ਆਪਣੇ ਰਿਸ਼ਤੇਦਾਰਾਂ ਕੋਲ ਪਹੁੰਚੋ ਤਾਂ ਅਕਾਲੀ ਦਲ ਦਾ ਮੋਰਚਾ ਫਤਿਹ ਕਰੋ ਤਾਂ ਕਿ ਵਿਧਾਨ ਸਭਾ ਵਿੱਚ ਜਾ ਕੇ ਲੋਕਾਂ ਦੀ ਗੱਲ ਕੋਈ ਚੱਕਣ ਜੋਗਾ ਹੋਏ। ਮੈਨੂੰ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਪਹਿਲੀ ਵਾਰੀ ਜਿਹੜੀ ਬਖਸ਼ੀ ਹੈ, ਮੈਂ ਸਮੂਹ ਬਠਿੰਡਾ ਪਾਰਲੀਮੈਂਟਰੀ ਹਲਕੇ ਦੇ ਲੋਕਾਂ ਨੂੰ ਤੇ ਖਾਸ ਤੌਰ ਤੇ ਲੰਮੀ, ਬਠਿੰਡਾ ਦਿਹਾਤੀ, ਬਠਿੰਡਾ ਸ਼ਹਿਰ ਦੇ, ਭੁੱਚੋ ਦੇ, ਜਿਨ੍ਹਾਂ ਦੇ ਲਾਗੇ ਲਾਗੇ ਆਪਣਾ ਇਲਾਕਾ ਲੱਗਦਾ ਹੈ ਗਿੱਦੜਬਾਹਾ, ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਤੁਸੀਂ ਸਾਰੇ ਜਣੇ ਸੁਖਬੀਰ ਬਾਦਲ ਬਣ ਕੇ, ਹਰਸਿਮਰਤ ਬਾਦਲ ਬਣ ਕੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਬਣ ਕੇ, ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਤਕੜੀ ਦੀ ਪੰਥ ਦੀ ਪਾਰਟੀ ਨੂੰ ਬਚਾਉਣ ਵਾਸਤੇ ਆਪਣੀ ਜ਼ਿੰਮੇਵਾਰੀ ਤੁਸੀਂ ਗਿੱਦੜਬਾਹੇ ਪਹੁੰਚੋ। ਜਿਨ੍ਹਾਂ ਨੇ ਪਾਰਟੀਆਂ ਦੇ ਨਾਲ ਧੋਖਾ ਕੀਤਾ ਹੈਗਾ, ਦਲ ਬਦਲੂਆਂ ਨੂੰ ਹਮੇਸ਼ਾ ਪੰਜਾਬ ਦੇ ਲੋਕਾਂ ਨੇ ਨਕਾਰਿਆ ਹੈਗਾ। ਇਹ ਸਾਰੀ ਝੂਠੀ ਪਾਰਟੀਆਂ ਨੂੰ ਨਕਾਰ ਕੇ ਉਹ ਸੱਚੀ ਪੰਥ ਦੀ ਪਾਰਟੀ ਨੂੰ ਕਾਮਯਾਬ ਕਰੀਏ, ਮੈਂ ਤੁਹਾਡੇ ਸਾਰੇ ਚਾਹੁੰਦੀ ਹਾਂ।